ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਡਿਸਕ ਪ੍ਰੋਬਲਮ ਹੋਣ ਕਰਕੇ ਅੱਜ ਮੈਂ ਰਾਜਵੀਰ ਵੀਰੇ ਦੇ ਫਿਊਨਲ ਤੇ ਨਹੀਂ ਜਾ ਪਾਇਆ ਤੇ ਮੈਂ ਘਰੇ ਬੈਠਾ ਟੀਵੀ ਤੇ ਸਾਰਾ ਸੰਸਕਾਰ ਹਨਾ ਸਾਰਾ ਕੁਝ ਲਾਈਵ ਦੇਖ ਰਿਹਾ ਸੀ ਹਜੇ ਅਸੀਂ ਰਾਜਵੀਰ ਵੀਰ ਦੇ ਦੁੱਖ ਚੋਂ ਬਾਹਰ ਨਹੀਂ ਆਏ ਹੁਣੇ ਯਾਰ ਪਤਾ ਲੱਗਦਾ ਹੈ ਵੀ ਬਰਿੰਦਰ ਘੁੰਮਣ ਜੋ ਕਿ ਬੋਡੀ ਬਿਲਡਿੰਗ ਦਾ ਬਾਦਸ਼ਾਹ ਸੀ ਸਾਡੇ ਵਿੱਚ ਨਹੀਂ ਰਿਹਾ ਬਹੁਤ ਦਿਲ ਅਦਾਸ ਹੋਇਆ ਸੁਣ ਕੇ ਹਾ ਥੋੜੇ ਦਿਨ ਪਹਿਲਾਂ ਜਦੋਂ ਅਸੀਂ ਸੇਵਾ ਕਰ ਰਹੇ ਸੀ ਵੀਰੇ ਨੇ ਮੇਰੀਆਂ ਵੀਡੀਓਜ਼ ਪਾਈਆਂ ਵੀ ਮਣਕੀਰਤ ਬਹੁਤ ਵਧੀਆ ਕੰਮ ਕਰ ਰਿਹਾ ਪਰ ਮੈਨੂੰ ਨਹੀਂ ਪਤਾ ਸੀ ਅੱਜ ਮੈਂ ਵੀਰੇ ਦੀਆਂ ਅਲਵਿਦਾ ਲਿਖ ਕੇ ਵੀਡੀਓ ਪਾਉਂਗਾ ਫੋਟੋਆਂ ਪਾਉਂਗਾ ਸੋ ਆਹੀ ਕਹਿੰਦੇ ਆਂ ਵੀ ਵਾਹਿਗੁਰੂ ਪਰਿਵਾਰ ਨੂੰ ਪਾਣਾ ਮੰਨਣ ਦਾ ਬਲ ਬਖਸ਼ੇ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਡਿਸਕ ਪ੍ਰੋਬਲਮ ਹੋਣ ਕਰਕੇ ਅੱਜ ਮੈਂ ਰਾਜਵੀਰ ਵੀਰੇ ਦੇ ਫਿਊਨਲ ਤੇ ਨਹੀਂ ਜਾ ਪਾਇਆ ਤੇ ਮੈਂ ਘਰੇ ਬੈਠਾ ਟੀਵੀ ਤੇ ਸਾਰਾ ਸੰਸਕਾਰ ਹਨਾ ਸਾਰਾ ਕੁਝ ਲਾਈਵ ਦੇਖ ਰਿਹਾ ਸੀ ਹਜੇ ਅਸੀਂ ਰਾਜਵੀਰ ਵੀਰ ਦੇ ਦੁੱਖ ਚੋਂ ਬਾਹਰ ਨਹੀਂ ਆਏ ਹੁਣੇ ਯਾਰ ਪਤਾ ਲੱਗਦਾ ਹੈ ਵੀ ਬਰਿੰਦਰ ਘੁੰਮਣ ਜੋ ਕਿ ਬੋਡੀ ਬਿਲਡਿੰਗ ਦਾ ਬਾਦਸ਼ਾਹ ਸੀ ਸਾਡੇ ਵਿੱਚ ਨਹੀਂ ਰਿਹਾ ਬਹੁਤ ਦਿਲ ਅਦਾਸ ਹੋਇਆ ਸੁਣ ਕੇ ਆ ਥੋੜੇ ਦਿਨ ਪਹਿਲਾਂ ਜਦੋਂ ਅਸੀਂ ਸੇਵਾ ਕਰ ਰਹੇ ਸੀ ਵੀਰੇ ਨੇ ਮੇਰੀਆਂ ਵੀਡੀਓਜ਼ ਪਾਈਆਂ ਵੀ ਮਣਕੀਆ ਰਤ ਬਹੁਤ ਵਧੀਆ ਕੰਮ ਕਰ ਰਿਹਾ ਪਰ ਮੈਨੂੰ ਨਹੀਂ ਪਤਾ ਸੀ ਅੱਜ ਮੈਂ ਵੀਰੇ ਦੀਆਂ ਅਲਵਿਦਾ ਲਿਖ ਕੇ ਵੀਡੀਓ ਪਾਉਂਗਾ ਫੋਟੋਆਂ ਪਾਉਂਗਾ ਸੋ ਆਹੀ ਕਹਿੰਦੇ ਆ ਵੀ ਵਾਹਿਗੁਰੂ ਪਰਿਵਾਰ ਨੂੰ ਆਣਾ ਮੰਨਣ ਦਾ ਬਲ ਬਖਸ਼ੇ ਵਾਹਿਗੁਰੂ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਡੈਸਕ ਪ੍ਰੋਬਲਮ ਹੋਣ ਕਰਕੇ ਅੱਜ ਮੈਂ ਰਾਜਵੀਰ ਵੀਰੇ ਦੇ ਫਿਊਨਲ ਤੇ ਨਹੀਂ ਜਾ ਪਾਇਆ ਤੇ ਮੈਂ ਘਰੇ ਬੈਠਾ ਟੀਵੀ ਤੇ ਸਾਰਾ ਸੰਸਕਾਰ ਹਨਾ ਸਾਰਾ ਕੁਝ ਲਾਈਵ ਦੇਖ ਰਿਹਾ ਸੀ ਹਜੇ ਅਸੀਂ ਰਾਜਵੀਰ ਵੀਰ ਦੇ ਦੁੱਖ ਚੋਂ ਬਾਹਰ ਨਹੀਂ ਆਏ ਹੁਣੇ ਯਾਰ ਪਤਾ ਲੱਗਦਾ ਹੈ ਵੀ ਬਰਿੰਦਰ ਘੁੰਮਣ ਜੋ ਕਿ ਬਾਡੀ ਬਿਲਡਿੰਗ ਦਾ ਬਾਦਸ਼ਾਹ ਸੀ ਸਾਡੇ ਵਿੱਚ ਨਹੀਂ ਰਿਹਾ ਬਹੁਤ ਦਿਲ ਅਦਾਸ ਹੋਇਆ ਸੁਣ ਕੇ ਆ ਥੋੜੇ ਦਿਨ ਪਹਿਲਾਂ ਜਦੋਂ ਅਸੀਂ ਸੇਵਾ ਕਰ ਰਹੇ ਸੀ ਵੀਰੇ ਨੇ ਮੇਰੀਆਂ ਵੀਡੀਓਜ਼ ਪਾਈਆਂ ਬਿਮਨਕੇਰਤ ਬਹੁਤ ਵਧੀਆ ਕੰਮ ਕਰ ਰਿਹਾ ਪਰ ਮੈਨੂੰ ਨਹੀਂ ਪਤਾ ਸੀ ਅੱਜ ਮੈਂ ਵੀਰੇ ਦੀਆਂ ਅਲਵਿਦਾ ਲਿਖ ਕੇ ਵੀਡੀਓ ਪਾਉਂਗਾ ਫੋਟੋ ਆ ਪਾਉਂਗਾ ਸੋ ਆਹੀ ਕਹਿੰਦੇ ਆ ਵੀ ਵਾਹਿਗੁਰੂ ਪਰਿਵਾਰ ਨੂੰ ਪਾਣਾ ਮੰਨਣ ਦਾ ਬਲ ਬਖਸ਼ੇ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਡਿਸਕ ਪ੍ਰੋਬਲਮ ਹੋਣ ਕਰਕੇ ਅੱਜ ਮੈਂ ਰਾਜਵੀਰ ਵੀਰੇ ਦੇ ਫਿਊਨਲ ਤੇ ਨਹੀਂ ਜਾ ਪਾਇਆ ਤੇ ਮੈਂ ਘਰੇ ਬੈਠਾ ਟੀਵੀ ਤੇ ਸਾਰਾ ਸੰਸਕਾਰ ਹਨਾ ਸਾਰਾ ਕੁਝ ਲਾਈਵ ਦੇਖ ਰਿਹਾ ਸੀ ਹਜੇ ਅਸੀਂ ਰਾਜਵੀਰ ਵੀਰ ਦੇ ਦੁੱਖ ਚੋਂ ਬਾਹਰ ਨਹੀਂ ਆਏ ਹੁਣੇ ਯਾਰ ਪਤਾ ਲੱਗਦਾ ਹੈ ਵੀ ਵਰਿੰਦਰ ਘੁੰਮਣ ਜੋ ਕਿ ਬੋਡੀ ਬਿਲਡਿੰਗ ਦਾ ਬਾਦਸ਼ਾਹ ਸੀ ਸਾਡੇ ਵਿੱਚ ਨਹੀਂ ਰਿਹਾ ਬਹੁਤ ਦਿਲ ਅਦਾਸ ਹੋਇਆ ਸੁਣ ਕੇ ਆ ਥੋੜੇ ਦਿਨ ਪਹਿਲਾਂ ਜਦੋਂ ਅਸੀਂ ਸੇਵਾ ਕਰ ਰਹੇ ਸੀ ਵੀਰੇ ਨੇ ਮੇਰੀਆਂ ਵੀਡੀਓਜ਼ ਪਾਈਆਂ ਵੀ ਮਣਕੇ ਰਤ ਬਹੁਤ ਵਧੀਆ ਕੰਮ ਕਰ ਰਿਹਾ ਪਰ ਮੈਨੂੰ ਨਹੀਂ ਪਤਾ ਸੀ ਅੱਜ ਮੈਂ ਵੀਰੇ ਦੀਆਂ ਅਲਵਿਦਾ ਲਿਖ ਕੇ ਵੀਡੀਓ ਪਾਉਂਗਾ ਫੋਟੋਆਂ ਪਾਉਂਗਾ ਸੋ ਆਹੀ ਕਹਿੰਨੇ ਆਂ ਵੀ ਵਾਹਿਗੁਰੂ ਪਰਿਵਾਰ ਨੂੰ ਪਾਣਾ ਮੰਨਣ ਦਾ ਬਲ ਬਖਸ਼ੇ ਵਾਹਿਗੁਰੂ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ